ਹਾਂਜੀ ਡੀਅਰ ਸਟੂਡੈਂਟਸ, ਅੱਜ ਆਪਾਂ ਜਮਾਤ 9ਵੀਂ ਦੇ ਜੁਲਾਈ ਅਗਸਤ ਦੇ ਸਿਲੇਬਸ ਦਾ ਏ ਪੇਪਰ ਦਾ ਥੋੜ੍ਹਾ ਜਿਹਾ ਕੰਮ ਯਾਦ ਕਰਨਾ ਆਪਾਂ ਨੇ। ਸਭ ਤੋਂ ਪਹਿਲਾਂ ਆਪਾਂ ਕੰਮ ਯਾਦ ਕਰਾਂਗੇ ਸਮੇਂ ਦਾ ਅਰਘ। ਇਸ ਲੇਖ ਦਾ ਅਸੀਂ ਸਾਰ ਲਿਖਾਂਗੇ। ਇੱਕ ਸਾਧੂ ਨੇ ਨਗਰ ਵਿੱਚ ਕੁਝ ਮੜ੍ਹੀਆਂ ਵੇਖੀਆਂ, ਜਿਨ੍ਹਾਂ ਉੱਪਰ ਉਸ ਦੀ ਉਮਰ 2 ਸਾਲ ਤੋਂ ਲੈ ਕੇ 5 ਸਾਲ ਤੱਕ ਲਿਖੀ ਹੋਈ ਸੀ। ਨਗਰ ਵਿੱਚ ਜਦੋਂ ਸਾਧੂ ਨੇ ਜਾ ਕੇ ਪੁੱਛਿਆ ਕਿ ਇੱਥੇ ਮਰਨ ਵਾਲੇ ਬੰਦਿਆਂ ਦੀ ਉਮਰ 5 ਸਾਲ ਤੱਕ ਦੀ ਹੈ ਤੇ ਕੋਈ ਵੱਡੀ ਉਮਰ ਦਾ ਨਹੀਂ ਮਰਦਾ, ਇੱਥੇ ਸਾਰੇ ਬੱਚੇ ਹੀ ਮਰਦੇ ਹੈ। ਤਾਂ ਪਿੰਡ 'ਚੋਂ ਪਤਾ ਉਸ ਨੂੰ ਲੱਗਿਆ ਕਿ ਇਹ ਉਮਰ ਜਿਹੜੀ ਹੈਗੀ ਹੈ, ਇਹ ਸ਼ੁਭ ਕੰਮ ਕਰਨ ਦੀ ਉਮਰ ਹੈਗੀ ਹੈ, ਚੰਗੇ ਕਰਮਾਂ ਦੀ ਉਮਰ ਹੈਗੀ ਹੈ। ਸ਼ੁਭ ਕਰਮਾਂ ਦਾ ਪਤਾ ਉਸ ਦੇ ਨਿੱਜੀ ਖਾਤੇ ਤੋਂ ਲੱਗਦਾ ਹੈ, ਜਿਸ ਵਿੱਚ ਉਸ ਨੇ ਆਪ ਸ਼ੁਭ ਕਰਮ ਕਰਕੇ ਜਿਹੜਾ ਸਮਾਂ ਖਰਚਿਆ, ਉਹ ਲਿਖਿਆ ਹੁੰਦਾ ਹੈ। ਇਸ ਕਰਕੇ ਮਨੁੱਖ ਨੂੰ ਚਾਹੀਦਾ ਹੈ ਕਿ ਉਹ ਸਮੇਂ ਨੂੰ ਬਹੁਤ ਬਹੁਮੁੱਲਾ ਸਮਝ ਕੇ ਇਸ ਦੀ ਕਦਰ ਕਰੇ ਅਤੇ ਚੰਗੇ ਪੁੰਨ ਕਰੇ, ਪੁੰਨ ਕਰਨ ਦਾ ਯਤਨ ਕਰੇ ਅਤੇ ਸਮਾਂ ਨਾ ਨਸ਼ਟ ਕਰੇ, ਤਾਂ ਕਿ ਆਪਣਾ ਪਰਲੋਕ ਸਵਾਰ ਸਕੇ। ਬੱਚਿਓ, ਆਪਣਾ ਜਿਹੜਾ ਲੇਖ ਸੀਗਾ ਸਮੇਂ ਦਾ ਅਰਘ ਖਤਮ ਹੋ ਗਿਆ। ਅਗਲਾ ਲੇਖ ਮੈਂ ਤੁਹਾਨੂੰ ਸੁਣਾਉਣੀ ਆ, ਵੱਡਿਆਂ ਦਾ ਆਦਰ। ਮਿੱਠਾ ਬੋਲਣਾ ਅਤੇ ਸਨੇਹ ਦੇ ਹਿੱਤ ਵਿੱਚ ਵਰਤਣ ਦਾ ਨਾਂ ਆਦਰ ਹੈ। ਆਦਰ ਕਰਨਾ ਮਤਲਬ ਹੁੰਦਾ ਸਭ ਦਾ ਮਾਣ ਕਰਨਾ। ਜਦੋਂ ਕੋਈ ਆਪਣੇ ਤੋਂ ਵੱਡਾ ਮਿਲੇ ਤਾਂ ਖੜ੍ਹੇ ਹੋ ਕੇ, ਸਿਰ ਝੁਕਾ ਕੇ, ਹੱਥ ਜੋੜ ਕੇ ਮੱਥਾ ਟੇਕਣਾ ਜਾਂ ਪੈਰੀਂ ਪੈਣਾ ਕਹਿਣਾ ਚਾਹੀਦਾ ਹੈ। ਉਸ ਦੇ ਅੱਗੇ ਨਹੀਂ ਬੋਲਣਾ ਚਾਹੀਦਾ, ਨਾ ਹੀ ਉਸ ਦੇ ਅੱਗੇ ਖਿੜ ਖਿੜ ਕੇ ਹੱਸਣਾ ਚਾਹੀਦਾ ਅਤੇ ਕਿਸੇ ਵੀ ਵੱਡੇ ਦੇ ਅੱਗੇ ਨਹੀਂ ਤੁਰਨਾ ਚਾਹੀਦਾ। ਅੱਗੇ ਤੁਰਨਾ ਹੋਵੇ ਤਾਂ ਉਸ ਤੋਂ ਮਾਫੀ ਮੰਗਦਿਆਂ ਹੋਇਆਂ ਅੱਗੇ ਨਿਕਲਣਾ ਚਾਹੀਦਾ ਹੈ। ਅਤੇ ਤੁਸੀਂ ਕਹੋਗੇ, ਵੱਡੇ ਕੌਣ ਹੁੰਦੇ ਹੈ? ਵੱਡੇ ਪੰਜ ਤਰ੍ਹਾਂ ਦੇ ਹੋ ਸਕਦੇ ਹੈ। ਪਹਿਲਾ ਵੱਡਾ ਸਾਕੋਂ ਵੱਡਾ, ਦੂਜਾ ਵੱਡਾ ਉਮਰ 'ਚ ਵੱਡਾ, ਤੀਜਾ ਵੱਡਾ ਵਿੱਦਿਆ 'ਚ ਵੱਡਾ, ਚੌਥਾ ਵੱਡਾ ਗੁਣ 'ਚ ਵੱਡਾ ਅਤੇ ਪੰਜਵਾਂ ਵੱਡਾ ਪਦਵੀ 'ਚ ਵੱਡਾ। ਸੋ ਇਹਨਾਂ ਪੰਜ ਤਰ੍ਹਾਂ ਦੇ ਵੱਡਿਆਂ ਦਾ ਸਾਨੂੰ ਸਭ ਦਾ ਆਦਰ ਕਰਨਾ ਚਾਹੀਦਾ। ਅਤੇ ਲਾਸਟ ਅਖੀਰਲੀ ਲਾਈਨ ਇੱਕ ਗੱਲ ਮੈਂ ਹੋਰ ਯਾਦ ਰੱਖਣੀ ਆ ਬੱਚਿਓ, ਕਿ ਗੁਰੂ, ਮਾਤਾ ਪਿਤਾ ਅਤੇ ਵੱਡੇ ਭਰਾ ਦਾ ਤਾਂ ਹਮੇਸ਼ਾ ਆਦਰ ਕਰਨਾ ਹੀ ਬਣਦਾ ਹੈ। ਭਰਾ ਚਾਹੇ ਗਾਲਾਂ ਵੀ ਕੱਢਦਾ ਹੋਵੇ, ਕਿੱਡਾ ਵੀ ਮਾੜਾ ਨਾ ਹੋਵੇ, ਵੱਡੇ ਭਰਾ ਦਾ ਆਦਰ ਕਰਨਾ ਚਾਹੀਦਾ ਹੈ। ਹਾਂਜੀ ਪਿਆਰੇ ਬੱਚਿਓ, ਅੱਜ ਮੈਂ ਤੁਹਾਨੂੰ 9ਵੀਂ ਜਮਾਤ ਦੀ ਕਹਾਣੀ ਬਸ਼ੀਰਾ, ਨਵਤੇਜ ਸਿੰਘ ਦੀ ਲਿਖੀ ਹੋਈ, ਦਾ ਸਾਰ ਸੁਣਾਉਂਗੀ।
ਕਹਾਣੀ ਇਸ ਤਰ੍ਹਾਂ ਹੈ ਪੁੱਤਰ, ਬਸ਼ੀਰਾ ਤੇ ਕਹਾਣੀਕਾਰ ਦੋਵੇਂ ਚੰਗੇ ਬੇਲੀ ਸੀ। ਉਹ ਇੱਕ ਦੂਜੇ ਦੀ ਮਦਦ ਕਰਦੇ ਸੀ। ਕਹਾਣੀਕਾਰ ਪੜ੍ਹਾਈ ਵਿੱਚ ਹੁਸ਼ਿਆਰ ਸੀ ਤੇ ਬਸ਼ੀਰਾ ਖੇਡਣ ਵਿੱਚ ਹੁਸ਼ਿਆਰ ਸੀ ਤੇ ਉਹ ਸਰੀਰਕ ਪੱਖੋਂ ਤਕੜਾ ਵੀ ਸੀ। ਜਦੋਂ ਕਿਸੇ ਦੇ ਲੜਾਈ ਝਗੜੇ ਹੋ ਜਾਂਦਾ ਤਾਂ ਬਸ਼ੀਰਾ ਕਹਾਣੀਕਾਰ ਦੀ ਮਦਦ ਕਰਦਾ। ਸਕੂਲ ਦੇ ਸਾਰੇ ਲੜਕੇ ਉਹਨਾਂ ਦੀ ਇਹ ਦੋਸਤੀ ਤੋਂ ਸੜਦੇ ਸੀ। ਬਸ਼ੀਰੇ ਦੇ ਨਾਲ ਰਹਿ ਕੇ ਲੇਖਕ ਜਿਹੜਾ ਸੀਗਾ ਉਹ ਖੇਡਾਂ ਖੇਡਣ ਲੱਗ ਗਿਆ ਅਤੇ ਲੇਖਕ ਨਾਲ ਰਹਿ ਕੇ ਬਸ਼ੀਰਾ ਪੜ੍ਹਾਈ 'ਚ ਚੰਗਾ ਹੋ ਗਿਆ। ਅਤੇ ਇੱਕ ਵਾਰੀ ਬਸ਼ੀਰੇ ਦੀ ਜਿਹੜੀ ਇੱਕ ਫੁੱਟਬਾਲ ਖੇਡਣ ਦੀ ਜਿਹੜੀ ਸੀਗੀ ਕਲਾ ਬਹੁਤ ਜ਼ਿਆਦਾ ਸੀ ਉਸ ਵਿੱਚ, ਉਸਦੀ ਫੁੱਟਬਾਲ ਦੀ ਕਿੱਕ ਬਹੁਤ ਮਸ਼ਹੂਰ ਸੀ। ਕਹਾਣੀਕਾਰ ਦੇ ਜਨਮ ਦਿਨ 'ਤੇ ਜਦੋਂ ਉਸਨੇ ਆਪਦੇ ਹੋਰ ਰਿਸ਼ਤੇਦਾਰ ਮੁੰਡੇ ਕੁੜੀਆਂ ਨੂੰ ਜਦੋਂ ਸੱਦਿਆ ਤਾਂ ਉਸਨੇ ਬਸ਼ੀਰੇ ਨੂੰ ਵੀ ਸੱਦਿਆ। ਸਾਰੇ ਸੋਹਣੇ ਸੋਹਣੇ ਕੱਪੜੇ ਪਾ ਕੇ ਅਤੇ ਚੰਗੀਆਂ ਸੁਗਾਤਾਂ ਲੈ ਕੇ ਉਹਨਾਂ ਦੇ ਘਰ ਆਏ, ਪਰ ਬਸ਼ੀਰਾ ਸ਼ਰਮਾਉਂਦਾ ਹੋਇਆ ਇੱਕ ਨੁੱਕਰ 'ਚ ਹੀ ਬੈਠਾ ਰਿਹਾ। ਲੇਖਕ ਨੂੰ ਇੱਕ ਕਾਂਤੀ ਨਾਂ ਦੀ ਕੁੜੀ ਬਹੁਤ ਚੰਗੀ ਲੱਗੀ, ਕਿਉਂਕਿ ਉਸ ਨੇ ਬਸ਼ੀਰੇ ਨੂੰ ਆਪਣੀ ਅਮੀਰੀ ਨਹੀਂ ਸੀ ਦਿਖਾਈ। ਅਮੀਰੀ ਇੱਕ ਪਾਸੇ ਰੱਖ ਕੇ ਉਸ ਨੇ ਬਸ਼ੀਰੇ ਦੇ ਨਾਲ ਗੱਲਬਾਤ ਕੀਤੀ ਅਤੇ ਬਸ਼ੀਰੇ ਨੂੰ ਇੱਕ ਜਰਸੀ ਭੇਟ ਵਜੋਂ ਦਿੱਤੀ। ਕਹਾਣੀਕਾਰ ਨੇ ਵੀ ਬਸ਼ੀਰੇ ਨੂੰ ਆਪਣੇ ਜਨਮ ਦਿਨ 'ਤੇ ਇੱਕ ਫੁੱਟਬਾਲ ਦਿੱਤਾ, ਜੋ ਉਹਦਾ ਪਹਿਲਾ ਅਤੇ ਆਖਰੀ ਫੁੱਟਬਾਲ ਸੀ। ਹੁਣ ਉਹ ਦੋਵੇਂ ਮਿੱਤਰ ਇਕੱਠੇ ਬੈਠ ਕੇ ਆਪਣੇ ਭਵਿੱਖ ਬਾਰੇ ਗੱਲਾਂ ਕਰਦੇ, ਕਾਲਜ ਦੀ ਪੜ੍ਹਾਈ ਬਾਰੇ ਸੋਚਦੇ ਕਿ ਬਸ਼ੀਰਾ ਯੂਨੀਵਰਸਿਟੀ ਵਿੱਚ ਟੀਮ ਦਾ ਮੈਂਬਰ ਚੁਣਿਆ ਜਾਊਗਾ ਅਤੇ ਉਹ ਬਸ਼ੀਰੇ ਨੂੰ ਕਹਿੰਦਾ, ਲੇਖਕ ਬਾਹਰਲੇ ਦੇਸ਼ ਜਾਊਗਾ ਅਤੇ ਜਦੋਂ ਵਾਪਸ ਮੁੜੂਗਾ ਤਾਂ ਕਾਂਤੀ ਉਸਦੇ ਗਲ 'ਚ ਹਾਰ ਪਾਏਗੀ। ਇੱਕ ਵਾਰ ਬਸ਼ੀਰਾ ਕੁਝ ਦਿਨ ਸਕੂਲ ਨਾ ਆਇਆ ਤਾਂ ਕਹਾਣੀਕਾਰ ਨੂੰ ਫਿਕਰ ਹੋ ਗਿਆ। ਉਸਨੇ ਕਿਹਾ ਕਿ ਮੈਂ ਬਸ਼ੀਰੇ ਦੇ ਪਿੰਡ ਜਾ ਕੇ ਪਤਾ ਕਰਕੇ ਆਉਣਾ ਕਿ ਬਸ਼ੀਰਾ ਪਿੰਡ ਸਕੂਲ ਕਿਉਂ ਨਹੀਂ ਆ ਰਿਹਾ। ਤਾਂ ਬਸ਼ੀਰਾ ਜਦੋਂ ਉਸਨੂੰ ਚਰਾਂਦਾਂ 'ਚ ਹੀ ਮਿਲ ਗਿਆ, ਉਸਨੇ ਪੁੱਛਿਆ ਵੀ ਤੂੰ ਸਕੂਲ ਕਿਉਂ ਨਹੀਂ ਆ ਰਿਹਾ? ਤਾਂ ਬਸ਼ੀਰੇ ਨੇ ਕਿਹਾ, ਮੇਰੇ ਬਾਪ ਨੇ ਮੱਝ ਖਰੀਦ ਲਈ ਹੈ। ਕਹਾਣੀਕਾਰ ਕਹਿੰਦਾ, ਇਹ ਤਾਂ ਵਧੀਆ ਗੱਲ ਹੈ, ਤੁਸੀਂ ਮੱਝ ਖਰੀਦ ਲਈ ਹੈ, ਦੁੱਧ ਪੀਓਗੇ, ਲੱਸੀ ਪੀਓਗੇ, ਘਿਓ ਖਾਓਗੇ। ਪਰ ਕਹਾਣੀਕਾਰ ਨੂੰ ਇਹ ਨਹੀਂ ਸੀ ਪਤਾ ਕਿ ਬਸ਼ੀਰੇ ਵਰਗੇ ਕਈ ਲੋਕ ਮੱਝ ਦਾ ਦੁੱਧ ਜੋੜ ਕੇ ਠੇਕੇਦਾਰ ਕੋਲ ਸਾਰਾ ਦੁੱਧ ਵੇਚਣਾ ਹੈ ਅਤੇ ਗੁਜ਼ਾਰੇ ਲਈ ਪੈਸੇ ਲੈ ਕੇ ਆਉਣੇ ਆ। ਕਹਾਣੀਕਾਰ ਕਹਿੰਦਾ ਹੈ ਕਿ ਉਹ ਕਹਾਣੀ ਲਿਖਦਾ ਹੈ, ਆਪਣੀਆਂ ਲਿਖਤਾਂ ਰਾਹੀਂ ਸੰਘਰਸ਼ ਦਾ ਰਾਹ ਅਪਣਾ ਕੇ ਬਸ਼ੀਰੇ ਵਰਗੇ ਉਹਨਾਂ ਲੋਕਾਂ ਦੀ ਜ਼ਿੰਦਗੀ ਬਾਰੇ ਸੰਗਰਾਮ ਕਰੇਗਾ, ਜਿਨ੍ਹਾਂ ਦੇ ਫੁੱਟਬਾਲ ਨੂੰ ਕਿੱਕ ਮਾਰਨ ਦੀ ਸੁਪਨੇ ਅਧੂਰੇ ਰਹਿ ਗਏ ਅਤੇ ਉਸ ਦੀਆਂ ਸੱਧਰਾਂ ਅਧੂਰੀਆਂ ਰਹਿ ਗਈਆਂ। ਹੁਣ ਉਹ ਉਹਨਾਂ ਦੇ ਹੱਕ ਕੋਈ ਨਹੀਂ ਖੋਹੇਗਾ। ਤਾਂ ਆਪਣੀ ਅੱਜ ਦੀ ਕਹਾਣੀ ਬਸ਼ੀਰਾ ਨਵਤੇਜ ਸਿੰਘ ਦੀ ਲਿਖੀ ਖਤਮ ਹੋ ਗਈ। ਤਾਂ ਬੱਚਿਓ, ਪਿਆਰੇ ਬੱਚਿਓ, ਮੈਂ ਤੁਹਾਨੂੰ ਅੱਜ ਇੱਕ ਦੂਜੀ ਕਹਾਣੀ ਮੁਰਕੀਆਂ, ਉਹਦਾ ਸਾਰ ਸੁਣਾਉਂਗੀ। ਇਹ ਕਹਾਣੀ ਮੁਰਕੀਆਂ ਨੌਰੰਗ ਸਿੰਘ ਦੀ ਲਿਖੀ ਹੋਈ ਹੈ ਅਤੇ ਮੈਨੂੰ ਉਮੀਦ ਹੈ ਤੁਸੀਂ ਮੇਰੀ ਆਵਾਜ਼ ਸੁਣਦੇ ਹੋਏ ਕਹਾਣੀ ਦੇ ਸਾਰ ਨੂੰ ਜ਼ਰੂਰ ਯਾਦ ਕਰੋਗੇ। ਚਲੋ ਆਪਾਂ ਕਹਾਣੀ ਦਾ ਸਾਰ ਸ਼ੁਰੂ ਕਰਦੇ ਹਾਂ। ਕਰੀਮੂ ਅਤੇ ਰਹੀਮੂ ਦੋਵੇਂ ਭਰਾ ਸੀ, 16 ਸਾਲ ਦਾ ਅਤੇ 14 ਸਾਲ ਦੇ ਇਹ ਬੱਚੇ, ਜਿਨ੍ਹਾਂ ਨੇ ਆਪਣੇ ਪਿਤਾ ਨੂੰ ਬਚਪਨ ਵਿੱਚ ਹੀ ਖੋ ਦਿੱਤਾ ਸੀ ਅਤੇ ਉਹਨਾਂ ਦੇ ਪਿਤਾ ਨੇ ਸਾਰੇ ਪਸ਼ੂ, ਡੰਗਰ, ਜ਼ਮੀਨ ਅਤੇ ਸਾਰਾ ਸਮਾਨ ਘਰ ਦਾ ਜੂਏ ਵਿੱਚ ਹਾਰ ਗਿਆ ਸੀ। ਉਸ ਦੀ ਮਾਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਗੁਜ਼ਾਰੇ ਜੋਗਾ ਪੈਸੇ ਲਿਆਉਂਦੀ, ਦਾਣੇ ਲਿਆਉਂਦੀ ਅਤੇ ਇਸ ਨਾਲ ਘਰ ਦਾ ਗੁਜ਼ਾਰਾ ਚੱਲਦਾ ਸੀ। ਰਹੀਮੂ ਅਤੇ ਕਰੀਮੂ ਘਰ ਦੇ ਕੰਮਾਂ ਤੋਂ ਬੇਪਰਵਾਹ, ਸਾਰਾ ਦਿਨ ਕੌਡੀਆਂ ਅਖਰੋਟ ਖੇਡਦੇ ਰਹਿੰਦੇ, ਨੰਗੇ ਪੈਰੀਂ ਫਿਰਦੇ ਰਹਿੰਦੇ, ਘੁੰਮਦੇ ਰਹਿੰਦੇ, ਕਦੇ ਕਿਤੇ ਬਹਿ ਗਏ, ਕਦੇ ਕਿਤੇ ਬਹਿ ਗਏ। ਸਾਰੇ ਲੋਕ ਉਹਨਾਂ ਨੂੰ ਆਪਣੇ ਕੋਲ ਬੈਠਣਾ ਪਸੰਦ ਨਹੀਂ ਸੀ ਕਰਦੇ। ਅਤੇ ਹੁਣ ਉਹ ਘੁੰਮਦੇ ਘੁਮਾਉਂਦੇ ਜਦੋਂ ਗੱਲਾਂ ਕਰਦੇ ਹਨ ਜਾਂਦੇ ਜਾਂਦੇ ਕਿ ਇਹ ਉਹ ਸਮਾਂ ਕਿੱਥੇ ਚਲਾ ਗਿਆ ਜਦੋਂ ਸਾਡੇ ਕੋਲ ਮੱਝਾਂ, ਗਾਵਾਂ ਅਤੇ ਜ਼ਮੀਨ ਹੁੰਦੀ ਸੀ, ਸਾਡੇ ਘਰ ਅਨਾਜ ਨਾਲ ਭਰੇ ਹੋਏ ਹੁੰਦੇ ਸੀ। ਉਹ ਉਹਨਾਂ ਗੱਲਾਂ ਨੂੰ ਯਾਦ ਕਰਦੇ ਹੈ ਅਤੇ ਘਰ ਵਿੱਚ ਉਹਨਾਂ ਦੀ ਬੁੱਢੀ ਮਾਂ ਜਿਹੜੀ ਬਿਮਾਰ ਪਈ ਹੈ, ਹੁਣ ਉਸ ਕੋਲ ਜ਼ਿਆਦਾ ਸਮਾਂ ਨਹੀਂ ਹੈ, ਉਸ ਦੀ ਬਿਮਾਰੀ ਵੀ ਵੱਧ ਗਈ ਹੈ ਅਤੇ ਇਹ ਦੋਨੇ ਭਰਾ ਉਸ ਦੀ ਬਿਮਾਰੀ ਵਿੱਚ ਕੋਈ ਮਦਦ ਨਹੀਂ ਕਰ ਸਕਦੇ। ਉਹ ਹਾਏ ਹਾਏ ਕਰਦੀ ਹੈ, ਪਾਣੀ ਮੰਗਦੀ ਹੈ, ਪਰ ਪੈਸਿਆਂ ਦੀ ਤੰਗੀ ਕਾਰਨ ਉਸ ਦਾ ਇਲਾਜ ਨਹੀਂ ਕਰਾ ਸਕਦੇ। ਰਹੀਮੂ ਅਤੇ ਕਰੀਮੂ ਨੂੰ ਉਹਨਾਂ ਦੀ ਮਾਂ ਮਰਨ ਵਾਲੀ ਸੀ, ਉਸਨੇ ਆਪਣੇ ਕੋਲ ਸੱਦਿਆ ਅਤੇ ਉਹਨਾਂ ਨੂੰ ਕਹਿਣ ਲੱਗੀ ਕਿ ਜਦੋਂ ਪੁੱਤ ਮੈਂ ਮਰ ਗਈ ਤਾਂ ਤੁਸੀਂ ਮੇਰੀਆਂ ਮੁਰਕੀਆਂ ਮੇਰੇ ਨਾਲ ਹੀ ਕਬਰ ਵਿੱਚ ਦੱਬ ਦੇਣੀਆਂ, ਕਿਉਂਕਿ ਇਹ ਮੁਰਕੀਆਂ ਤੇਰੇ ਅੱਬਾ ਨੇ ਮੈਨੂੰ ਵਿਆਹ ਵੇਲੇ ਬਣਵਾ ਕੇ ਦਿੱਤੀਆਂ ਸੀ ਅਤੇ ਉਸ ਨੇ ਸਾਰਾ ਕੁਛ ਵੇਚਤਾ, ਪਰ ਇਹ ਮੇਰੀਆਂ ਕੰਨਾਂ ਦੀਆਂ ਮੁਰਕੀਆਂ ਨਹੀਂ ਵੇਚੀਆਂ, ਕਿਉਂਕਿ ਉਹ ਕਹਿੰਦਾ ਸੀ ਕਿ ਮੈਂ ਸਾਰੀ ਉਮਰ ਇਹਨਾਂ ਮੁਰਕੀਆਂ ਨੂੰ ਤੇਰੇ ਕੰਨਾਂ ਵਿੱਚ ਹੀ ਦੇਖਣਾ ਚਾਹੁੰਦਾ। ਅਖੀਰ ਕੁਝ ਦਿਨਾਂ ਬਾਅਦ ਮਾਂ ਮਰ ਗਈ ਅਤੇ ਕਰੀਮੂ ਅਤੇ ਰਹੀਮੂ ਦੇ ਘਰ ਕੋਈ ਨਾ ਆਇਆ।
ਦੋਵੇਂ ਭਰਾ ਕਬਰ ਵਿੱਚ ਮਾਂ ਨੂੰ ਦੱਬ ਕੇ ਆ ਗਏ। ਘਰ ਆ ਕੇ ਭੁੱਖ ਨਾਲ ਬੇਹਾਲ ਹੋਏ, ਪਰ ਪਿੰਡ ਵਿੱਚੋਂ ਉਹਨਾਂ ਕੋਲ ਕੋਈ ਨਾ ਆਇਆ। ਤਾਂ ਰਹੀਮੂ ਅਤੇ ਕਰੀਮੂ ਨੂੰ ਭੁੱਖ ਲੱਗੀ ਸੀ। ਉਹਨਾਂ ਨੇ ਅਖਰੋਟ ਭੰਨ ਕੇ ਖਾਣ ਬਾਰੇ ਇੱਕ ਦੂਜੇ ਨੂੰ ਪੁੱਛਿਆ ਅਤੇ ਜਦੋਂ ਅਖਰੋਟ ਖਾਣ ਹੀ ਵਾਲੇ ਸੀ ਅਤੇ ਸੋਚਦੇ ਹੈ, ਫਿਰ ਆਪਾਂ ਖੇਡਾਂਗੇ ਕਾਹਦੇ ਨਾਲ ਜੇ ਆਪਾਂ ਨੇ ਅਖਰੋਟ ਖਾ ਲਏ? ਤਾਂ ਦੋਵੇਂ ਭਰਾ ਭੁੱਖ ਨਾਲ ਬੇਵੱਸ ਸੀ। ਉਹ ਸੋਚਦੇ ਹੈ ਕਿ ਮਾਂ ਦੇ ਕਬਰ ਵਿੱਚ ਉਸ ਦੇ ਨਾਲ ਦੱਬੀਆਂ ਹੋਈਆਂ ਮੁਰਕੀਆਂ ਨਾ ਕੱਢ ਕੇ ਲਿਆਈਏ। ਪਰ ਜਦੋਂ ਉਹ ਕਬਰ ਪੁੱਟਣ ਜਾਂਦੇ ਹਨ ਤਾਂ ਉਹਨਾਂ ਦੇ ਅੰਦਰੋਂ ਇਨਸਾਨੀਅਤ ਦੀ ਆਵਾਜ਼ ਵਿੱਚ ਮਾਂ ਮੁਰਕੀਆਂ ਬਾਰੇ ਕਹਿ ਰਹੀ ਸੀ, ਉਹ ਸ਼ਬਦ ਉਹਨਾਂ ਨੂੰ ਸੁਣਾਈ ਦਿੰਦੇ ਹੈ। ਉਹਨਾਂ ਦੇ ਕਬਰ ਪੁੱਟਣ ਵਾਲੇ ਸੰਦ ਹੱਥਾਂ ਵਿੱਚੋਂ ਡਿੱਗ ਪੈਂਦੇ ਹਨ ਅਤੇ ਉਹ ਚੁੱਪਚਾਪ ਹੰਝੂਆਂ ਭਰੀ ਅੱਖਾਂ ਦੇ ਨਾਲ ਵਾਪਸ ਘਰ ਆ ਜਾਂਦੇ ਹਨ। ਬੱਚਿਓ, ਕਰੀਮੂ ਅਤੇ ਰਹੀਮੂ ਦੀ ਕਹਾਣੀ ਮੁਰਕੀਆਂ ਨੌਰੰਗ ਸਿੰਘ ਦੀ ਲਿਖੀ ਹੋਈ ਤੁਹਾਨੂੰ ਸਮਝ ਆ ਗਈ ਹੋਣੀ ਹੈ ਅਤੇ ਇਸ ਦੇ ਪ੍ਰਸ਼ਨ ਉੱਤਰ ਤੁਸੀਂ ਜ਼ਰੂਰ ਆਪਣੀਆਂ ਕਾਪੀਆਂ 'ਤੇ ਲਿਖਣੇ ਹੈ। ਆਪਣਾ ਜੁਲਾਈ ਅਤੇ ਅਗਸਤ ਦੇ ਵਿੱਚ ਅਸੀਂ ਕਾਫੀ ਕੰਮ ਕੀਤਾ, ਉਹ ਤੁਸੀਂ ਯਾਦ ਕਰਨਾ ਹੈ ਅਤੇ ਜੁਲਾਈ ਦੇ ਲਾਸਟ ਵਿੱਚ ਤੁਹਾਡੇ ਪੇਪਰ ਹੋਣਗੇ, ਉਹ ਇਹਨਾਂ ਵਿੱਚੋਂ ਪੇਪਰ ਆਊਗਾ। ਅਗਲੀ ਵੀਡੀਓ ਵਾਸਤੇ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ। ਤਾਂ ਬਹੁਤ ਸਾਰਾ ਪਿਆਰ ਅਤੇ ਧੰਨਵਾਦ।